ਤਲਾਸਰੀ ਲਵਲਾਤੀ ਜਾ ਪਾਲ ਦੂਜਾ ਚੋਪ ਦੇ ਕਿ ਤੁੰਕਾਰ ਸਤਵਪਨਸਾਦ ਇਹ ਧਨ ਅਫੁੱਟ ਗਿਆਨ ਕੁੱਟੇ ਨਾ ਜਾਏ ਆਪਨੇ ਸਤਿਗੁਰੂ ਤੋਂ ਸਬਦ ਮੰਨ ਜਾਈ ਬੁਰਿ ਕਿਪਾ ਦੇ ਹਰ ਮਨ ਵਸਾਈ ਏ ਰਤਲ ਅਖੁੱਟ ਨਾਨਕ ਕਟੈ ਜਾਏ ਪੁਰ ਸਤਿਗੁਰੂ ਜੀ ਆ ਦਿਖਾਈ ਆਪਨੇ ਸਤਗੁਰ ਤੋਂ ਸਤਿਬੰਦ ਜਾਈ ਗੁਰ ਕਿਰਪਾ ਦੇ ਹਰ ਮੰਨ ਰਵਸਾਈ ਸੇਤਲੋਂ ਅੰਤ ਹਰ ਨਾਮ ਜਿਮਦਾਏ ਗੁਰ ਪੂਰੇ ਹਾ ਧਨ ਦਾਸ ਆ ਹਰ ਕਿਰਪਾ ਦੇ ਵਸੈ ਮਨ ਬੰਨ੍ਹਣ ਆਟ ਗੁਰ ਦੇ ਸੁਹਾਏ ਊਰੇ ਗੁਰਿਆ ਸਹਿਜ ਸੁਭਾਏ ਊਰੇ ਗੁਰ ਕੀ ਸੱਚੀ ਬਾਣੀ No. ਲੇਕੋ ਸੋਏ ਗੁਰਮਤਿ ਪਾਠ ਪੜਨ ਹੋਏ ਸਹਿਜ ਜਿਵਨ ਬਾਬੋ ਜਾਣੁ ਪਛਾਨਿਆ ਨਾਮ ਜਨਾ ਮੇਰੇ ਮਨ ਮੰਨਿਆ ਵਾਹਿਗੁਰੂ ਜੀ ਤਾ ਖਾਲਸਾ ਵਾਹ ਵਾਹਿਗੁਰੂ ਜੀ ਕੀ ਫਤਿਹ